ਜੀ। ਤੇ ਲਓ ਵੀ ਮਿੱਤਰੋ, ਸਵਾਗਤ ਆ ਤੁਹਾਡਾ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਣੇ ਕਰਨ ਵਾਲੇ ਢਾਂਗੇ ਢੁੰਗੇ ਠੀਕ ਥੱਲੋਂ ਸੈੱਟ ਕਰਨ ਵਾਲੇ ਆ, ਤੇ ਨਾਲੇ ਕਰਦੇ ਆ ਢਾਂਗਿਆਂ ਨੂੰ ਰੰਗ। ਤੇ ਬਾਕੀ ਤੁਹਾਨੂੰ ਕਬੂਤਰਾਂ ਕਬਾਤਰਾਂ ਤੇ ਵੀ ਨਿਗਾਹ ਮਰਾ ਦਿਆਂਗੇ। ਖੁੱਡੇ ਖਾਡੇ ਆਪਣੇ ਸਾਫ ਪਹਿਲਾਂ ਹੀ ਕੀਤੇ ਵੇ ਆ, ਤੇ ਬਾਕੀ ਧੁੱਪ ਧੁੱਪ ਵਧੀਆ ਨਿਕਲੀ ਵੀ ਆ, ਤੇ ਕਰਦੇ ਆ ਸਾਫ ਤੇ ਫਿਰ ਨਾਲ ਦਿਖਾਉਣਾ ਤੁਹਾਨੂੰ। ਇੱਕ ਤਾਂ ਮਿੱਤਰੋ ਆਹ ਢਾਂਗੇ ਨੂੰ ਰੰਗ ਰੁੰਗ ਕਰਨ ਵਾਲਾ ਤਾਂ ਸਹੀ ਕੀਤਾ ਵਾ ਆਪਣਾ, ਤੇ ਪੰਜ ਉਹ ਪਏ ਆ। ਤੇ ਬਾਕੀ ਬਸ ਆ ਖੁੱਡੇ ਵੀ ਖੋਲ ਲਿਆ ਮੈਂ ਜਿੰਦੇ ਆ ਕੇ। ਤੇ ਆ ਬੈਠਾ ਕਬੂਤਰ, ਮਾਰ ਲਓ ਨਿਗਾਹ। ਤੇ ਇੱਧਰ ਵੀ ਦਿਖਾ ਦਿੰਦੇ ਤੁਹਾਨੂੰ ਕਬੂਤਰਾਂ ਵਾਲਾ ਵੀ। ਤੇ ਲਓ ਵੀ ਮਿੱਤਰੋ, ਕਬੂਤਰਾਂ 'ਚ ਵੀ ਮਾਰ ਲਓ ਨਿਗਾਹ। ਆਹ ਸਾਰੇ ਕਬੂਤਰ ਡੰਡੇ ਡੁੰਡੇ ਤਾਂ ਲਾਤੇ ਸੀ ਪਰਸੋਂ ਚੌਥੇ, ਤੇ ਪੱਟ ਪੁੱਟ ਵੀ ਦਿੱਤੇ ਆਪਣੇ। ਬਸ ਆਹ ਥੱਲੋਂ ਸੈੱਟ ਕਰਦੇ ਆ ਪਹਿਲਾਂ, ਨਾਲੇ ਤੁਹਾਨੂੰ ਨਾਲ ਨਾਲ ਵੀਡੀਓ ਬਣਾ ਕੇ ਦਿਖਾ ਦਿਆਂਗੇ। ਤੇ ਆਹ ਪਿਆ ਰੰਦਾ, ਤੇ ਕਰਦੇ ਆ ਸੈੱਟ, ਤੇ ਬਾਕੀ ਬਣੇ ਰਹੋ ਵੀਡੀਓ ਨਾਲ। ਤੇ ਲਓ ਵੀ ਮਿੱਤਰੋ, ਕਾਲਾ ਰੰਗ ਸਾਰੇ ਢਾਂਗੇ ਤੇ ਕਰਤਾ ਆਪਾਂ, ਤੇ ਆ ਲਾਲ ਵੀ ਥੋੜਾ ਜਿਹਾ ਕਰਕੇ ਦੇਖਿਆ ਸੀਗਾ, ਤੇ ਆਹ ਕਰਤਾ ਸਾਰੇ ਢਾਂਗੇ ਤੇ ਕਾਲਾ ਰੰਗ, ਤੇ ਲਾਲ ਰਹਿ ਗਿਆ, ਲਾਲ ਘੋਲਿਆ ਪਿਆ ਰੰਗ ਆ ਪਿਆ, ਤੇ ਲਾਲ ਰੰਗ ਰਹਿ ਗਿਆ। ਤੇ ਕਾਲਾ ਰੰਗ ਤਾਂ ਮਾਰ ਲਓ ਨਿਗਾਹ, ਸਾਰੇ ਢਾਂਗੇ ਤੇ ਫੇਰਤਾ। ਆਹ ਢਾਂਗਾ ਵੀ ਸਹੀ ਕਰ ਲਿਆ, ਤੇ ਇਹ ਤੇ ਵੀ ਰੰਗ ਕਰਦੇ, ਇਹ ਵੀ ਕੱਟਤਾ ਥੱਲੋਂ, ਤੇ ਆ ਵੀ ਕੱਟਤਾ ਥੱਲੋਂ। ਤੇ ਬਾਕੀ ਆ ਸਾਰੇ ਢਾਂਗੇ ਤੇ ਦੇਖ ਲਓ। ਤੇ ਬਾਕੀ ਜਦੋਂ ਸਾਰੇ ਢਾਂਗਿਆਂ ਤੇ ਮਾਰਤਾ ਤੁਹਾਨੂੰ ਫੇਰ ਦਿਖਾਵਾਂਗੇ ਵੀ ਵਿਊ ਕੀ ਆਉਂਦਾ। ਉਹ ਦੇਖ ਲਓ, ਢਾਂਗਿਆਂ ਤੇ ਮਾਰ ਲਓ ਨਿਗਾਹ ਵੀ ਸੈੱਟ ਲੱਗਦੇ ਆ, ਕਿਵੇਂ ਲੱਗਦੇ ਆ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਚੱਲਦੀ ਵੀਡੀਓ ਨੂੰ ਹੀ ਕਰ ਦਿਓ ਲਾਈਕ। ਤੇ ਬਾਕੀ ਬਸ ਢਾਂਗੇ ਢੁੰਗੇ ਸੈੱਟ ਕਰੀ ਜਾਂਦੇ ਆ, ਤੇ ਬਾਕੀ ਮਿਲਦੇ ਆ ਫਿਰ। ਤੇ ਲਓ ਵੀ ਮਿੱਤਰੋ, ਇੱਕ ਢਾਂਗੇ ਤੇ ਤਾਂ ਆਪਾਂ ਛਤਰੀ ਖੜੀ ਕਰਤੀ, ਤੇ ਰੰਗ ਕਰਨ ਵਾਲਾ ਰਹਿੰਦਾ ਸਾਰਾ ਹੀ। ਤੇ ਇੱਥੇ ਤਾਂ ਛਤਰੀ ਖੜੀ ਕਰਤੀ ਸੂਈ ਜਾਣ ਕੀ। ਤੇ ਬਾਕੀ ਇੱਥੇ ਢਾਂਗੇ ਤੇ ਰੰਗ ਫੇਰਤਾ, ਮਾਰ ਲਓ ਨਿਗਾਹ। ਦੋ ਢਾਂਗਿਆਂ ਤੇ ਆਹ ਫੇਰਿਆ ਪਿਆ ਰੰਗ, ਤੀਜੇ ਤੇ ਉਹ ਮਾਰਿਆ ਪਿਆ ਰੰਗ ਵੀਰੇ, ਤੇ ਚੌਥਾ ਤੇ ਪੰਜਵਾਂ ਢਾਂਗਾ, ਤੇ ਆਹ ਪਿਆ ਛੇਵਾਂ ਢਾਂਗਾ। ਆਹ ਤਿੰਨ ਢਾਂਗੇ ਰੰਗ ਕਰਨ ਵਾਲੇ ਰਹਿ ਗਏ, ਤੇ ਤਿੰਨ ਤੇ ਕਾਲਾ ਫੇਰਤਾ, ਇਹ ਉੱਤੇ ਵੀ ਕਾਲਾ ਫੇਰਤਾ, ਉਹ ਲਾਲ ਫੇਰਦੇ ਆ ਬਸ ਉਹਦੇ ਤੇ ਵੀ, ਤੇ ਆਹ ਪੋਲ ਤੇ ਵੀ ਕਾਲਾ ਕਰਤਾ, ਤੇ ਆਹ ਢਾਂਗਿਆਂ ਤੇ ਵੀ ਕਾਲਾ ਕਰਤਾ। ਤੇ ਬਾਕੀ ਇਹਨਾਂ ਤੇ ਵੀ ਦੇਖ ਲਓ, ਮਾਰ ਲਓ ਨਿਗਾਹ, ਕਰੋ ਚੈੱਕ ਮਿੱਤਰੋ। ਤੇ ਬਾਕੀ ਬਸ ਆਹ ਲਾਲ ਰੰਗ ਕਰ ਦਈਏ ਤੇ ਆਹ ਢਾਂਗੇ ਦੀ ਫਿਰ ਤੁਹਾਨੂੰ ਇਸ ਤੋਂ ਬਾਅਦ ਫਿਨਿਸ਼ਿੰਗ ਦਿਖਾਵਾਂਗੇ ਵੀ ਕਿਵੇਂ ਲੱਗਦਾ, ਤੇ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਕੀ ਉਹ ਦੋਨੇ ਢਾਂਗਿਆਂ ਤੇ ਵੀ ਕਰਤਾ, ਇਹਨੂੰ ਵੀ ਲਾਉਂਦੇ ਆ, ਆਹ ਢਾਂਗੇ ਤੇ ਵੀ ਕਰਦੇ ਜਿਹੜਾ ਆਹ ਪਿਆ, ਤੇ ਆਹ ਢਾਂਗੇ ਤੇ ਵੀ ਜਿਹੜਾ ਉੱਥੇ ਪਿਆ ਉਹ ਢਾਂਗੇ ਤੇ ਵੀ, ਤੇ ਸਾਰਿਆਂ ਤੇ ਰੰਗ ਰੁੰਗ ਕਰਕੇ ਫੇਰ ਮਿਲਦੇ ਆ ਤੁਹਾਨੂੰ। ਤੇ ਬਾਕੀ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਮਿਲਦੇ ਆ ਫਿਰ। ਤੇ ਲਓ ਵੀ ਮਿੱਤਰੋ, ਕਰਤਾ ਢਾਂਗਾ ਵੀ ਸਹੀ, ਤੇ ਮਾਰ ਲਓ ਨਿਗਾਹ, ਲਾਲ ਤੇ ਕਾਲਾ ਰੰਗ ਕਰਤਾ। ਦੇਖੋ ਸਹੀ ਆ ਮਿੱਤਰੋ, ਦੱਸਿਓ ਕਮੈਂਟ ਕਰਕੇ। ਤੇ ਬਾਕੀ ਆਹ ਢਾਂਗੇ ਵੀ ਸੁੱਕ ਗਏ, ਇਹਨਾਂ ਤੇ ਲਾਲ ਰੰਗ ਕਰਦੇ ਆ। ਕਾਲਾ ਪਹਿਲਾਂ ਕਰਤਾ ਸੀਗਾ ਤੇ ਇੱਥੇ ਵੀ ਕਰਨ ਵਾਲਾ ਰਹਿੰਦਾ ਹਲੇ, ਕੋਈ ਨਹੀਂ ਕਰਦੇ ਆ। ਹਲੇ ਤਾਂ 12 1 ਕੁ ਵੱਜਿਆ, ਤੇ ਕਰਦੇ ਆ ਫਿੱਟ, ਫੇਰ ਮਿਲਦੇ ਆ। ਤੇ ਲਓ ਵੀ ਮਿੱਤਰੋ, ਰੰਗ ਕਰਤਾ ਢਾਂਗਾ, ਬਾਕੀ ਤੁਹਾਨੂੰ ਘੱਟ ਦੀਂਦਾ ਉਹ ਰੰਗ, ਦੇਖ ਲਓ, ਮਾਰ ਲਓ ਨਿਗਾਹ। ਤੇ ਛਤਰੀ ਉਹ ਵੀ ਲੱਗੀ ਪਈ ਆ। ਤੇ ਕਰੀ ਹੈਲੋ ਮੁੰਡਿਆ ਮਾੜੀ ਜੀ।
ਸਤਿ ਸ੍ਰੀ ਅਕਾਲ ਬਈ।
ਇਹ ਵੀ ਆ ਗਿਆ ਆ, ਪਾਰਟੀ ਚੱਲ ਰਹੀ ਆ ਆਪਣੀ। ਤੇ ਬਾਕੀ ਦੇਖੋ, ਮਾਰੋ ਨਿਗਾਹ।
ਤੇ ਬਾਕੀ ਆ ਦੂਜੇ ਢਾਂਗੇ ਵੀ ਕਰਦੇ ਆ ਰੰਗ। ਤੇ ਆ ਗਿਆ ਬਸ ਸਰ ਮੁੰਡਾ ਵੀ ਕਰੂ ਹੁਣ ਰੰਗ। ਤੇ ਬਾਕੀ ਮਿਲਦੇ ਆ ਫਿਰ।
ਮੈਂ ਪੇਂਟਰਾਂ ਦਾ ਬਈ। ਉਹ ਬੱਚਾ ਬਹਿ ਗਿਆ ਬਈ ਉਹਦਾ, ਪਿੱਛੇ ਦੇਖ ਲਓ, ਇੱਥੋਂ ਉਡਾਇਆ ਸੀ, ਉਹ ਬਹਿ ਗਿਆ।
ਤੇ ਬਾਕੀ ਮਿੱਤਰੋ ਦੇਖਦੇ ਆ ਕੀ ਬਣਦਾ ਕਰਦਾ।
ਬਾਈ ਇਹਦੇ ਵਲੌਗ।
ਲਓ ਵੀ ਮਿੱਤਰੋ, ਆ ਪੰਜਵਾਂ ਢਾਂਗਾ ਰੰਗ ਕਰੀ ਜਾਂਦੇ ਆ। ਤੇ ਦੋ ਰੰਗ ਕਰੇ ਪਏ ਆ, ਇੱਕ ਆਹ ਰੰਗ ਕਰਿਆ ਪਿਆ, ਇੱਕ ਤੇ ਆਹ ਲਾਇਆ ਪਿਆ। ਤੇ ਆ ਪੰਜਵਾਂ ਢਾਂਗਾ ਰੰਗ ਕਰੀ ਜਾਂਦੇ ਆ, ਕਾਲਾ ਰੰਗ ਕੀਤਾ ਵਾ ਇਹਨੂੰ ਸਾਰੇ ਨੂੰ। ਤੇ ਲਾਲ ਰੰਗ ਰਹਿ ਗਿਆ ਮਾਰਨ ਵਾਲਾ, ਤੇ ਲਾਲ ਵੀ ਮਾਰਦੇ ਆ। ਤੇ ਆਹ ਆਇਆ ਹੋਇਆ ਮਾਮਾ ਜੀ ਦਾ ਮੁੰਡਾ। ਤੇ ਬਾਕੀ ਢਾਂਗੇ ਨੂੰ ਰੰਗ ਰੁੰਗ ਕਰੀ ਜਾਂਦੇ ਆ ਤੇ ਕਰ ਦਈਏ ਰੰਗ, ਫਿਰ ਮਿਲਦੇ ਆ। ਆਹ ਕਬੂਤਰ ਬੈਠੇ ਤੇ ਆ ਗੇਟਾਂ ਨੂੰ ਵੀ ਰੰਗ ਕਰਤਾ ਸੀ ਮਿੱਤਰੋ, ਦੋਨਾਂ ਨੂੰ ਕਾਲਾ ਰੰਗ ਫੇਰਤਾ ਸੀ ਦੋਨਾਂ ਗੇਟਾਂ ਤੇ, ਜਰਜੀ ਲੱਗੀ ਜਾਂਦੀ ਸੀ। ਤੇ ਅੰਦਰ ਕਬੂਤਰ ਦੇਖ ਲਓ, ਮਾਰ ਲਓ ਨਿਗਾਹ, ਦੇਖੋ ਮਿੱਤਰੋ। ਤੇ ਬਾਕੀ ਬਸ ਮਿਲਦੇ ਆ, ਤੇ ਬਣੇ ਰਹੋ ਵੀਡੀਓ ਨਾਲ, ਤੇ ਮਿਲਦੇ ਆ ਫਿਰ। ਲਓ ਵੀ ਮਿੱਤਰੋ, ਪੰਜੇ ਦੇ ਪੰਜੇ ਢਾਂਗੇ ਰੰਗ ਕਰ, ਛੇ ਦੇ ਛੇ ਢਾਂਗੇ ਰੰਗ ਕਰਤੇ, 2, 4 ਤੇ 2 6 ਮਿੱਤਰੋ। ਤੇ ਮਾਰੋ ਨਿਗਾਹ ਢਾਂਗਿਆਂ ਦੇ ਕਿਵੇਂ ਲੱਗਦੇ ਆ। ਵੀਡੀਓ 'ਚ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਕਿਵੇਂ ਲੱਗੇ ਢਾਂਗੇ। ਤੇ ਆਹ ਇੱਕ ਆਹ ਕੱਲਾ ਢਾਂਗਾ ਰਹਿ ਗਿਆ ਛੋਟਾ ਜਿਹਾ, ਇਹ ਤਾਂ ਊਂ ਆਪਣਾ ਬਣਾਇਆ ਵਾ। ਤੇ ਕੱਲ੍ਹ ਨੂੰ, ਕੱਲ੍ਹ ਦੇ ਵਲੌਗ 'ਚ ਪੋਲ ਤੇ ਸਾਰੇ ਕਬੂਤਰਾਂ ਦੀ ਵੀਡੀਓ ਤੇ ਕੱਲੀ ਕੱਲੀ ਕਬੂਤਰਾਂ ਦੀ ਅਪਡੇਟ ਦੇਵਾਂਗੇ ਕੱਲ੍ਹ ਦੀ ਵੀਡੀਓ 'ਚ। ਤੇ ਆਹ ਪੋਲ ਪਾਲ ਰੰਗ ਕਰਨ ਵਾਲੇ ਆ, ਇਹ ਸਾਰੇ ਪੋਲ ਪਾਲ ਰੰਗ ਕਰਕੇ ਤੇ ਜਿਹੜੀਆਂ ਆਪਣੀਆਂ ਜਾਲ ਵਾਲੀਆਂ ਪਾਈਪ ਸੀਗੀਆਂ ਇਹ ਰੰਗ ਕਰਕੇ ਤੇ ਸਾਰੇ ਕੋਠੇ ਦੀ ਸਫਾਈ ਕਰਕੇ ਤੇ ਖੁੱਡਿਆਂ ਦੀ ਸਫਾਈ ਕਰਕੇ ਕੱਲ੍ਹ ਨੂੰ ਆਪਣੇ ਚੈਨਲ ਤੇ ਵੀਡੀਓ ਆਊਗੀ। ਤੇ ਕੱਲ੍ਹ ਨੂੰ ਪੱਕਾ ਲਾਜ਼ਮੀ ਵੀਡੀਓ ਪਾਵਾਂਗੇ ਆਪਾਂ ਜ਼ਰੂਰ। ਤੇ ਬਸ ਆਹ ਢਾਂਗੇ ਰੰਗ ਕਰਤੇ, ਜਿਹੜਾ ਮੇਨ ਕੰਮ ਸੀ ਆਪਣਾ ਇਹ ਨਿਬੜ ਗਿਆ। ਤੇ ਕੱਲ੍ਹ ਨੂੰ ਐ ਨਹੀਂ ਪਤਾ ਕੱਲ੍ਹ ਨੂੰ ਜਾਂ ਪਰਸੋਂ ਨੂੰ ਫਿਰ ਛਤਰੀਆਂ ਤੇ ਕੱਪੜਾ ਲਾਉਣ ਵਾਲਾ, ਛਤਰੀਆਂ ਤੇ ਕੱਪੜਾ ਲਾਵਾਂਗੇ ਤੇ ਪਰਸੋਂ ਨੂੰ ਉਹਦਾ ਵਲੌਗ ਆਊਗਾ। ਤੇ ਬਾਕੀ ਬਸ ਕਬੂਤਰਾਂ ਨੂੰ ਪਾਉਣੇ ਆ ਦਾਣਾ ਪਾਣੀ 15-20 ਮਿੰਟਾਂ ਤੱਕ। ਤੇ ਆਹ ਕੰਮ ਕੱਲ੍ਹ ਨੂੰ ਕਰਾਂਗੇ, ਹੱਥ ਹੁੱਥ ਧੋ ਲਈਏ, ਨਹਾ ਨੂਹ ਆਈਏ ਤੇ ਆਹ ਰੰਗ ਸਮੇਤ ਆਪਣਾ ਸਾਰਾ ਸਾਂਭ ਦਈਏ ਤੇ ਉਹ ਫੋਨ ਫਾਨ ਪਏ ਆਪਣੇ। ਤੇ ਬਾਕੀ ਬਸ ਦੇਖਦੇ ਆ, ਕੋਈ ਨਹੀਂ, ਬਣੇ ਰਹੋ ਵੀਡੀਓ ਨਾਲ। ਕਬੂਤਰ ਪਾਉਣੇ ਆ ਦਾਣੇ ਦੂਣੇ ਕਬੂਤਰਾਂ ਨੂੰ ਤੇ ਬਾਕੀ ਬਣੇ ਰਹੋ ਵੀਡੀਓ ਨਾਲ। ਪੱਤਾ ਜਾ ਕਿੱਥੇ ਡਿੱਗ ਪਿਆ, ਇੱਕ ਮਿੰਟ ਮਿੱਤਰੋ। ਤੇ ਪਾਤੇ ਦਾਣੇ ਦੂਣੇ ਕਬੂਤਰਾਂ ਨੂੰ ਇੱਧਰ ਲਿਆਂ ਨੂੰ ਤੇ ਦੂਜੇ ਪਾਸੇ ਵਾਲੇ ਨੂੰ ਵੀ ਪਾਉਣੇ ਆ ਦਾਣੇ। ਤੇ ਇਹਨਾਂ ਦਾ ਗੇਟ ਉਡਾ ਦਈਏ, ਪਾਣੀ ਰਹਿ ਗਿਆ ਇਹਨਾਂ ਨੂੰ। ਕੱਲ੍ਹ ਦਵਾਈ ਵਾਲਾ ਪਾਣੀ ਪਾਇਆ ਸੀ, ਅੱਜ ਕੁਝ ਧੋ ਕੇ ਪਾਣੀ ਪਾਵਾਂਗੇ ਇਹਨਾਂ ਨੂੰ। ਤੇ ਬਾਕੀ ਇੱਧਰ ਲਿਆਂ ਨੂੰ ਵੀ ਧਰ ਦਈਏ ਦਾਣੇ। ਆਏ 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 ਆਏ। ਤੇ ਇੱਧਰ ਲਿਆਂ ਨੂੰ ਵੀ ਧਰਤੇ ਲਓ ਮਿੱਤਰੋ ਦਾਣੇ। ਕੱਲੇ ਪਾਣੀ ਰਹਿ ਗਿਆ, ਪਾਣੀ ਫੇਰ ਧਰ ਦਿਆਂਗੇ।
ਤੇ ਬਾਕੀ ਬਸ ਫਿਰ ਆ ਢੰਗ ਢੁੰਗ ਵੀ ਦਿਖਾਤੇ ਤੇ ਕੱਲ ਦੇ ਵਲੌਗ 'ਚ ਵੀ ਦੱਸਤਾ ਕੀ ਹੋਣਾ ਕੀ ਨਹੀਂ। ਤੇ ਬਾਕੀ ਫਿਰ ਬਸ ਮਿਲਦੇ ਆ ਮਿੱਤਰੋ ਕਿਸੇ ਨਵੀਂ ਵੀਡੀਓ ਦੇ ਨਾਲ। ਤੇ ਅੱਜ ਦੀ ਵੀਡੀਓ ਚ ਇੰਨਾ ਹੀ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਕਰੋ ਸਪੋਰਟ ਦੱਬ ਕੇ। ਤੇ ਮਿਲਦੇ ਆ ਫਿਰ ਮਿੱਤਰੋ ਕਿਸੇ ਨਵੀਂ ਵੀਡੀਓ ਦੇ ਨਾਲ। ਤੇ ਅੱਜ ਦਾ ਆਪਣਾ ਕੰਮ ਨਿਬੜ ਗਿਆ, ਢਾਂਗੇ ਢੁੰਗੇ ਰੰਗ ਕਰਤੇ ਸਾਰੇ, ਜਿਵੇਂ ਤੁਹਾਨੂੰ ਦਿਖਾਈ ਦਿੱਤੇ ਸੀ ਆ ਪਏ ਆ। ਤੇ ਬਾਕੀ ਬਸ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਬਾਏ ਬਾਏ ਸਾਰੇ ਵੀਰਾਂ।